ਲੁਧਿਆਣੇ ਦੇ ਵਿੱਚ ਉਸ ਵੇਲੇ ਹਿੰਦੂ ਭਾਈਚਾਰੇ ਦੇ ਲੋਕਾਂ ਦਾ ਗੁੱਸਾ ਭੜਕ ਉੱਠਿਆ ਜਦੋਂ ਉਹਨਾਂ ਨੇ ਸ਼ਿਵ ਜੀ ਦੀ ਮੂਰਤੀ ਨੂੰ ਖੰਡਿਤ ਰੂਪ ਦੇ ਵਿੱਚ ਦੇਖਿਆ। ਲੁਧਿਆਣਾ ਦੇ ਸ਼ਿਮਲਾਪੁਰੀ ਪੁਲਿਸ ਸਟੇਸ਼ਨ ਦੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਨਹਿਰ ਦੇ ਕੰਢੇ ਇੱਕ ਪੁਰਾਣੇ ਬਰੋਟੇ ਦੇ ਹੇਠ ਬਣੇ ਮੰਦਿਰ ਦੇ ਵਿੱਚ ਸਥਾਪਿਤ ਸ਼ਿਵਜੀ ਦੀ ਮੂਰਤੀ ਕਿਸੇ ਅਣਪਛਾਤੇ ਵੱਲੋਂ ਖੰਡਿਤ ਕਰ ਦਿੱਤੀ, ਜਿਸ ਨੂੰ ਲੈ ਕੇ ਇਲਾਕੇ ਦੇ ਲੋਕਾਂ ਦੇ ਵਿੱਚ ਕਾਫੀ ਰੋਸ ਹੈ ਅਤੇ ਸ਼ਿਵਜੀ ਦੇ ਹੱਥ ਦੇ ਵਿੱਚ ਫੜਿਆ ਪਿੱਤਲ ਦਾ ਤ੍ਰਿਸ਼ੂਲ ਵੀ ਮੁਲਜ਼ਮ ਆਪਣੇ ਨਾਲ ਲੈ ਗਏ ਅਤੇ ਇੱਕ ਮੂਰਤੀ ਵੀ ਗਾਇਬ ਹੈ, ਜਿਸ ਨੂੰ ਲੈ ਕੇ ਇਲਾਕੇ ਦੇ ਲੋਕਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ।
ਦੀਪਕ ਕੱਕੜ ਨਾਮ ਆ ਮੇਰਾ।
ਇਹ ਕਿਹੜੀ ਜਗ੍ਹਾ ਤੇ ਮੰਦਿਰ ਹੈਗਾ ਹੈ ਤੇ ਕੀ ਹੋਇਆ?
ਇਹ ਮੰਦਿਰ ਭਾਜੀ ਬਰੋਟਾ ਰੋਡ ਦੇ ਉੱਤੇ ਆ, ਬਹੁਤ ਪੁਰਾਣਾ ਮੰਦਿਰ ਹੈ, ਸ਼ਿਵਜੀ ਦਾ ਮੰਦਿਰ ਹੈ, ਬਹੁਤ ਮਸ਼ਹੂਰ ਮੰਦਿਰ ਆ, ਬਰੋਟੇ ਥੱਲੇ ਬਣਿਆ ਹੋਇਆ ਮੰਦਿਰ ਹੈ ਇਹ। ਤੇ ਇੱਥੇ ਕੱਲ੍ਹ ਰਾਤ ਕਿਸੇ ਸ਼ਰਾਰਤੀ ਬੰਦਿਆਂ ਨੇ ਕਿਤੇ ਮੰਦਿਰ 'ਚ ਤੋੜ ਭੰਨ ਕੀਤੀ ਹੈ ਭਾਜੀ। ਇੱਕ ਆ ਬਾਲਾ ਜੀ ਦੀ ਮੂਰਤੀ ਹੈਗੀ ਜੀ, ਉਹ ਤੋੜ ਤੋੜੀ ਹੋਈ ਹੈ ਪੂਰੀ ਉਹਨਾਂ ਨੇ, ਤੇ ਸ਼ੰਕਰ ਭੋਲੇ ਜੀ ਦਾ ਹੱਥ ਸੀਗਾ, ਉਹ ਤੋੜਿਆ ਹੋਇਆ ਜੀ। ਤੇ ਇੱਕ ਤ੍ਰਿਸ਼ੂਲ ਸੀਗਾ ਉਰੇ, ਉਹ ਤੋੜ ਕੇ ਲੈ ਗਏ ਹੋਏ ਨੇ ਜੀ। ਤੇ ਇੱਕ ਮੂਰਤੀ ਸੀਗੀ ਇੱਥੇ ਨੰਦੀ ਜੀ ਦੀ, ਉਹ ਵੀ ਚੱਕ ਕੇ ਲੈ ਗਏ ਹੋਏ ਨੇ ਜੀ।
ਤਾਂ ਕੋਈ ਸ਼ੱਕ ਹੈ ਕਿਸੇ ਤੇ? ਕੋਈ ਪਤਾ ਲੱਗਿਆ ਹੈ ਕਿ ਕੌਣ ਹੈ ਕੋਈ?
ਹਾਂਜੀ, ਪ੍ਰਸ਼ਾਸਨ ਨੂੰ ਕਾਲ ਕੀਤੀ ਹੈਗੀ ਹੈ ਜੀ, ਪਤਾ ਲਗਾ ਰਹੇ ਨੇ। ਕੁਝ ਕੈਮਰੇ ਲੱਗੇ ਹੋਏ ਨੇ ਇੱਥੇ, ਉਹ ਕਹਿ ਰਹੇ ਵੀ ਸਾਡੇ ਹਾਰਡ ਡਿਸਕ ਨਹੀਂ ਹੈਗੀ ਵਿੱਚ, ਕਿਸੇ ਦੇ ਲੱਗਾ ਬੰਦਾ ਕੋਈ ਆਪ ਨਹੀਂ ਹੈਗਾ ਹਲੇ। ਬਾਕੀ ਪ੍ਰਸ਼ਾਸਨ ਪਤਾ ਲਗਾ ਰਿਹਾ ਹਲੇ ਵੀ।
ਅੱਛਾ, ਅ, ਅ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤਰਸ਼ੂਲ ਲੈ ਗਏ ਨੇ, ਕੋਈ ਕੀਮਤੀ ਤਰਸ਼ੂਲ ਸੀਗਾ, ਕੋਈ ਪੁਰਾਣਾ ਤਰਸ਼ੂਲ ਸੀਗਾ?
ਤ੍ਰਿਸ਼ੂਲ ਪੁਰਾਣਾ ਸੀਗਾ ਭਾਜੀ, ਪਿੱਤਲ ਦਾ ਬਣਿਆ ਹੋਇਆ ਸੀਗਾ ਤ੍ਰਿਸ਼ੂਲ। ਉਹ ਕੋਈ ਜ਼ਿਆਦਾ ਉਹ ਤਾਂ ਹੈ ਨਹੀਂ ਸੀ ਵੀ ਕੀਮਤੀ ਦੀ, ਕੋਈ ਇੱਦਾਂ ਦੀ ਗੱਲ ਨਹੀਂ ਸੀ। ਪਿੱਤਲ ਦਾ ਸਿੰਪਲ ਤ੍ਰਿਸ਼ੂਲ ਸੀਗਾ ਪੁਰਾਣਾ, ਪਰ ਇਹ ਹੈ ਤਾਂ ਚਲੋ ਮਾੜਾ ਹੀ ਹੈ ਜੀ।
ਨਾਲ ਹੀ ਸ਼ਰਾਬ ਦਾ ਠੇਕਾ, ਲੱਗਦਾ ਕਿਸੇ ਨਸ਼ੇੜੀ ਦਾ ਕੰਮ ਹੈ ਜਾਂ ਰਾਤ ਨੂੰ ਕਿਸੇ ਦਾ ਕੀ?
ਹੋ ਵੀ ਸਕਦਾ ਭਾਜੀ, ਪਰ ਕੁਝ ਕਹਿ ਨਹੀਂ ਸਕਦੇ ਹਲੇ ਜੀ।
ਜਾਂਚ ਚੱਲ ਰਹੀ ਹੈ, ਇਸ ਦੀ ਪੁਲਿਸ ਪਹੁੰਚੀ ਹੋਈ ਹੈ?
ਹਾਂਜੀ, ਪਤਾ ਕਰ ਰਹੇ ਨੇ।
ਕੋਈ ਸੀਸੀਟੀਵੀ ਮਿਲ ਪਾਈ ਪੁਲਿਸ ਨੂੰ ਹੁਣ ਤੱਕ ਕੋਈ?
ਹਾਂਜੀ ਜੀ। ਨਹੀਂ, ਹਾਲੇ ਤੱਕ ਤਾਂ ਕੋਈ ਮਿਲ ਨਹੀਂ ਪਾ ਰਹੀ ਜੀ। ਡਿਪਟੀ ਅਸੀਂ ਮੰਗ ਇਹੀ ਕਰਦੇ ਹਾਂ ਜੀ, ਜਲਦ ਤੋਂ ਜਲਦ ਮੁਜਰਿਮ ਫੜੇ ਜਾਣ ਜਿਨ੍ਹਾਂ ਨੇ ਕੰਮ ਕੀਤਾ ਜੀ, ਇਹ ਸਜ਼ਾ
ਕੀ ਮੰਗ ਕੀ ਕਰਦੇ ਹੋ?
ਰੋਸ ਹੈਗਾ ਇਲਾਕੇ
ਦਿੱਤੀ ਜਾਵੇ ਉਹਨੂੰ। ਹਾਂਜੀ ਹਾਂਜੀ, ਬਿਲਕੁਲ ਹੈਗਾ ਜੀ।
ਉੱਥੇ ਹੀ ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਨੇ ਜਾਇਜ਼ਾ ਲਿਆ ਅਤੇ ਨਾਲ ਹੀ ਨੇੜੇ ਤੇੜੇ ਲੱਗੇ ਸੀਸੀਟੀਵੀ ਕੈਮਰੇ ਵੀ ਵੇਖੇ ਜਾ ਰਹੇ ਨੇ।
ਇਹ ਜੀ ਆਪਣੇ ਆ ਮੂਰਤੀ ਹੈ ਜਿਹੜੀ ਇਹ ਤੋੜੀ ਗਈ ਆ, ਇਹ ਰਾਤ ਦੀ ਗੱਲ ਦੱਸਦੇ ਨੇ।
ਅੱਛਾ ਜੀ।
ਹਾਂ
ਮੰਦਿਰ ਪੁਰਾਣਾ ਹੈ ਜੀ ਕੋਈ? ਕਹਿੰਦੇ ਪੁਰਾਣਾ ਕਾਫੀ ਹੂੰ।
ਹਾਂ, ਮੰਦਿਰ ਪੁਰਾਣਾ, ਮੰਦਿਰ ਕਾਫੀ ਪੁਰਾਣਾ।
ਕੋਈ ਸੀਸੀਟੀਵੀ ਵਗੈਰਾ ਪਤਾ ਲੱਗੀ ਹੈ ਜੀ ਕਿ ਨੇੜੇ ਤੇੜੇ ਕੈਮਰੇ?
ਨਹੀਂ, ਸਿਟੀ ਜੀ ਕੈਮਰੇ ਉਹ ਲੱਗੇ ਹੋਏ ਨੇਗੇ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਚੱਲਦੇ ਨਹੀਂ ਹੈਗੇ। ਬਾਕੀ ਦੇਖਦੇ ਆ, ਕਰਦੇ ਆ।
ਜਾਂਚ ਕੀਤੀ ਜਾ ਰਹੀ ਹੈ ਮਾਮਲੇ ਦੀ ਜੀ।
ਹਾਂ ਜੀ, ਮਾਮਲੇ ਜਾਂਚ ਕੀਤੀ ਜਾ ਰਹੀ ਹੈ।
ਤੇ ਕਿੰਨਾ ਕੁ ਨੁਕਸਾਨ ਸਰ ਕਰਕੇ ਗਏ ਆ? ਕਿ ਮੂਰਤੀ ਕਹਿੰਦੇ ਨਾਲ ਵੀ ਲੈ ਗਏ ਆ, ਇੱਕ ਤਰਸ਼ੂਲ ਵੀ ਲੈ ਗਏ ਆ ਚੁੱਕੇ ਕੋਈ ਪਿੱਤਲ ਦਾ।
ਤਰਸ਼ੂਲ, ਹਾਂ ਤਰਸ਼ੂਲ ਦੱਸਦੇ ਜੀ, ਕਹਿੰਦੇ ਤਰਸ਼ੂਲ ਲੈ ਗਿਆ ਇੱਕ ਤੇ ਮੂਰਤੀ ਭੰਨ ਤੋੜ ਕੀਤੀ ਹੈ ਜੀ।
ਕਿਹੜੇ ਥਾਣੇ ਦਾ ਮਾਮਲਾ ਸਰ, ਕਿਹੜੇ ਥਾਣੇ ਦਾ?
ਇਹ ਥਾਣਾ ਸ਼ਿਮਲਾਪੁਰੀ ਪੈ ਜਾਂਦਾ, ਚੌਂਕੀ ਬਸੰਤ ਪਾਰਕ।
ਚੌਕੀ ਬਸੰਤ। ਤੇ ਹੁਣ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ ਅਮਲ ਚ ਲਿਆਂਦੀ?
ਹਾਂਜੀ ਹਾਂਜੀ, ਕਾਰਵਾਈ ਚੱਲ ਰਹੀ ਹੈ ਜੀ।
ਖੈਰ ਦੱਸ ਦਈਏ ਕਿ ਏਐਸਆਈ ਨੇ ਕਿਹਾ ਕਿ ਸਾਡੇ ਸੀਨੀਅਰ ਅਫਸਰਾਂ ਦੇ ਧਿਆਨ ਦੇ ਹੇਠ ਇਹ ਪੂਰਾ ਮਾਮਲਾ ਆ ਚੁੱਕਿਆ। ਉਹਨਾਂ ਕਿਹਾ ਕਿ ਅਸੀਂ ਮਾਮਲੇ ਦੀ ਜਲਦ ਤਫਤੀਸ਼ ਕਰ ਰਹੇ ਹਾਂ, ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਹਾਲਾਂਕਿ ਉਹਨਾਂ ਕਿਹਾ ਕਿ ਫਿਲਹਾਲ ਇਹ ਕਿਸ ਨੇ ਕੀਤਾ ਇਸ ਬਾਰੇ ਉਹ ਜਾਂਚ ਕਰ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।